ਸਮਰਾਲਾ ਦੇ ਖੰਨਾ ਰੋਡ ਤੇ ਚਿੱਟੇ ਦਿਨ ਸੰਘਣੀ ਆਬਾਦੀ ਵਾਲੇ ਬਾਜ਼ਾਰ ਵਿੱਚੋਂ ਇੱਕ ਔਰਤ ਦੇ ਗਲੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਲੁਟੇਰੇ ਫਰਾਰ ਹੋ ਗਏ। ਮਿਲੀ ਜਾਣਕਾਰੀ ਮੁਤਾਬਕ ਬੁਟੀਕ ਚਲਾ ਰਹੀ ਅਮਨਦੀਪ ਕੌਰ ਆਪਣੇ ਬੁਟੀਕ ਤੋਂ ATM ਵਿੱਚੋਂ ਪੈਸੇ ਨਿਕਲਵਾ ਕੇ ਖੰਨਾ ਰੋਡ ਤੇ ਜੋ ਕਿ ਅੱਖਾਂ ਚੈੱਕ ਕਰਵਾਉਣ ਵਾਸਤੇ ਡਾਕਟਰ ਕੋਲ ਆਈ ਸੀ, ਤਾਂ ਪਹਿਲਾਂ ਤੋਂ ਹੀ ਤਿਆਰ ਖੜੇ ਲੁਟੇਰਿਆਂ ਦੇ ਵੱਲੋਂ ਔਰਤ ਦੇ ਗਲ ਵਿੱਚੋਂ ਸੋਨੇ ਦੀ ਚੇਨ ਖੋਹ ਲਈ ਗਈ ਤੇ ਲੁਟੇਰੇ ਫਰਾਰ ਹੋ ਗਏ, ਜਿਨ੍ਹਾਂ ਦੀ ਲੁੱਟ ਕਰਦਿਆਂ ਦੀ ਇੱਕ CCTV footage ਵੀ ਸਾਹਮਣੇ ਆਈ ਹੈ।
ਮੇਰਾ ਨਾਮ ਅਮਨਦੀਪ ਕੌਰ ਹੈ।
ਮੈਡਮ, ਕੀ ਵਾਕਿਆ ਹੋਇਆ?
ਅਸੀਂ ਵੀਰ ਜੀ ਘਰੋਂ ਆਏ ਸੀ, ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਆਇੰਟ ਬੁਟੀਕ, ਡੇਲੀ ਦੀ ਆਉਣੀ ਜਾਣੀ ਆ ਨਾ, ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ। ਪਹਿਲਾਂ ਅਸੀਂ ATM 'ਚ ਆਏ, ATM ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਆ ਉੱਥੇ ਆਏ, ਉੱਥੋਂ ਅਸੀਂ ਆਈ ਥਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ। ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ, ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ, ਪਤਾ ਨਹੀਂ ਕੌਣ ਸੀ, ਦੋ ਜਣੇ ਸੀਗੇ, ਉਹ ਆਇਆ, ਆ ਕੇ ਮੇਰੇ ਚੇਨ ਖੋ ਕੇ ਭੱਜ ਕੇ ਲੈ ਗਿਆ। ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਆ।
ਕੀ ਲੱਗਦਾ ਵੀ ਪਿੱਛੇ ਹੀ ਪਿੱਛਾ ਕਰ ਰਹੇ ਸੀ?
ਹਾਂਜੀ, ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੋਂ ਹੀ ਸਾਡਾ ਪਿੱਛਾ ਕਰਦੇ ਸੀਗੇ।
ਪਿੱਛੋਂ ਰੇਕੀ ਕਰਦੇ ਆਏ ਨੇ।
ਹਾਂਜੀ।
ਇਹਦੇ ਮਾਮਲੇ 'ਚ ਤੁਸੀਂ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਰਿਪੋਰਟ ਦਿੱਤੀ ਆ।
112 ਡਾਇਲ ਕਰਤਾ ਜੀ।
ਹਾਂ, 112 ਨੰਬਰ ਵੀ ਡਾਇਲ ਕੀਤਾ, ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੇ ਕੁਝ ਮਾਰਿਆ ਵਗੈਰਾ?
ਨਹੀਂ, ਮਾਰਿਆ ਨਹੀਂ, ਬਸ ਮੇਰੇ ਆਹ ਖਰੋਚ ਆਈ ਹੋਈ ਆ, ਨੌ ਦੇ ਨਿਸ਼ਾਨ ਪਏ ਹੋਏ ਨੇ, ਹੋਰ ਤਾਂ ਹਾਂਜੀ, ਅਸੀਂ ਤੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੇਰੇ ਨਾਲ ਸੀਗੇ ਤੇ ਇਹ ਵੀ ਵਿਚਾਰੀ ਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਆ, ਮੈਂ ਵੀ, ਅਸੀਂ ਪਿੱਛੇ ਭੱਜੀਏ ਪਰ ਉਹ ਹੱਥ ਨਹੀਂ ਲੱਗਿਆ ਹੈਗਾ।
ਜ਼ਿਆਦਾ ਖਿੱਚੂ ਹੋਇਆ ਤੁਸੀਂ ਡਿੱਗੇ ਵਗੈਰਾ ਵੀ?
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਾਣੇ ਸੀਗੇ।
ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਉਹਨਾਂ ਦੇ?
ਜਿਹੜਾ ਬਾਈਕ ਵਾਲਾ ਨਹੀਂ, ਮੂੰਹ ਖੁੱਲੇ ਸੀਗੇ। ਇੱਕ ਬਾਈਕ ਵਾਲਾ ਉਹਨੇ ਆਪਣਾ ਮੇਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ, ਥਰੇਜਾ ਮਾਰਕੀਟ ਦੇ ਬੈਕ ਸਾਈਡ ਦੀ, ਉੱਥੋਂ ਖੋ ਕੇ ਲੈ ਗਿਆ। ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ, ਫਿਰ ਉਹਦੇ ਪਿੱਛੇ ਬਹਿ ਕੇ ਭੱਜ ਗਏ।
ਠੀਕ ਹੈ।
ਹਾਂਜੀ।
ਸਮਰਾਲਾ ਦੇ ਖੰਨਾ ਰੋਡ ਤੇ ਚਿੱਟੇ ਦਿਨ ਸੰਘਣੀ ਆਬਾਦੀ ਵਾਲੇ ਬਾਜ਼ਾਰ ਵਿੱਚੋਂ ਇੱਕ ਔਰਤ ਦੇ ਗਲੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਲੁਟੇਰੇ ਫਰਾਰ ਹੋ ਗਏ। ਮਿਲੀ ਜਾਣਕਾਰੀ ਮੁਤਾਬਕ ਬੁਟੀਕ ਚਲਾ ਰਹੀ ਅਮਨਦੀਪ ਕੌਰ ਆਪਣੇ ਬੁਟੀਕ ਤੋਂ ATM ਵਿੱਚੋਂ ਪੈਸੇ ਨਿਕਲਵਾ ਕੇ ਖੰਨਾ ਰੋਡ ਤੇ ਜੋ ਕਿ ਅੱਖਾਂ ਚੈੱਕ ਕਰਵਾਉਣ ਵਾਸਤੇ ਡਾਕਟਰ ਕੋਲ ਆਈ ਸੀ, ਤਾਂ ਪਹਿਲਾਂ ਤੋਂ ਹੀ ਤਿਆਰ ਖੜੇ ਲੁਟੇਰਿਆਂ ਦੇ ਵੱਲੋਂ ਔਰਤ ਦੇ ਗਲ ਵਿੱਚੋਂ ਸੋਨੇ ਦੀ ਚੇਨ ਖੋਹ ਲਈ ਗਈ ਤੇ ਲੁਟੇਰੇ ਫਰਾਰ ਹੋ ਗਏ, ਜਿਨ੍ਹਾਂ ਦੀ ਲੁੱਟ ਕਰਦਿਆਂ ਦੀ ਇੱਕ CCTV footage ਵੀ ਸਾਹਮਣੇ ਆਈ ਹੈ।
ਮੇਰਾ ਨਾਮ ਅਮਨਦੀਪ ਕੌਰ ਹੈ।
ਮੈਡਮ, ਕੀ ਵਾਕਿਆ ਹੋਇਆ?
ਅਸੀਂ ਵੀਰ ਜੀ ਘਰੋਂ ਆਏ ਸੀ, ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਆਇੰਟ ਬੁਟੀਕ, ਡੇਲੀ ਦੀ ਆਉਣੀ ਜਾਣੀ ਆ ਨਾ, ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ। ਪਹਿਲਾਂ ਅਸੀਂ ATM 'ਚ ਆਏ, ATM ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਆ ਉੱਥੇ ਆਏ, ਉੱਥੋਂ ਅਸੀਂ ਆਈ ਥਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ। ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ, ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ, ਪਤਾ ਨਹੀਂ ਕੌਣ ਸੀ, ਦੋ ਜਣੇ ਸੀਗੇ, ਉਹ ਆਇਆ, ਆ ਕੇ ਮੇਰੇ ਚੇਨ ਖੋ ਕੇ ਭੱਜ ਕੇ ਲੈ ਗਿਆ। ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ ਆ।
ਕੀ ਲੱਗਦਾ ਵੀ ਪਿੱਛੇ ਹੀ ਪਿੱਛਾ ਕਰ ਰਹੇ ਸੀ?
ਹਾਂਜੀ, ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੋਂ ਹੀ ਸਾਡਾ ਪਿੱਛਾ ਕਰਦੇ ਸੀਗੇ।
ਪਿੱਛੋਂ ਰੇਕੀ ਕਰਦੇ ਆਏ ਨੇ।
ਹਾਂਜੀ।
ਇਹਦੇ ਮਾਮਲੇ 'ਚ ਤੁਸੀਂ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਰਿਪੋਰਟ ਦਿੱਤੀ ਆ।
12 ਡਾਇਲ ਕਰਤਾ।
ਹਾਂ, 112 ਨੰਬਰ ਵੀ ਡਾਇਲ ਕੀਤਾ, ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੇ ਕੁਝ ਮਾਰਿਆ ਵਗੈਰਾ?
ਨਹੀਂ, ਮਾਰਿਆ ਨਹੀਂ, ਬਸ ਮੇਰੇ ਆਹ ਖਰੋਚ ਆਈ ਹੋਈ ਆ, ਨੌ ਦੇ ਨਿਸ਼ਾਨ ਪਏ ਹੋਏ ਨੇ, ਹੋਰ ਤਾਂ ਹਾਂਜੀ, ਅਸੀਂ ਵੀ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੇਰੇ ਨਾਲ ਸੀਗੇ ਤੇ ਇਹ ਵੀ ਵਿਚਾਰੀ ਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਆ, ਮੈਂ ਵੀ, ਅਸੀਂ ਪਿੱਛੇ ਭੱਜੀਏ ਪਰ ਉਹ ਹੱਥ ਨਹੀਂ ਲੱਗਿਆ।
ਜ਼ਿਆਦਾ ਖਿੱਚੂ ਹੋਇਆ ਤੁਸੀਂ ਡਿੱਗੇ
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਾਣੇ ਸੀਗੇ।
ਕੋਈ ਮੂੰਹ ਵਗੈਰਾ
ਜਿਹੜਾ ਬਾਈਕ ਵਾਲਾ ਨਹੀਂ, ਮੂੰਹ ਖੁੱਲੇ ਸੀਗੇ।
ਨਾ, ਮੂੰਹ
ਇੱਕ ਬਾਈਕ ਵਾਲਾ ਉਹਨੇ ਆਪਣਾ ਮੇਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ, ਫਰੇਜਾ ਮਾਰਕੀਟ ਦੇ ਬੈਕ ਸਾਈਡ ਦੀ, ਉੱਥੋਂ ਖੋ ਕੇ ਲੈ ਗਿਆ। ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ, ਫਿਰ ਉਹਦੇ ਪਿੱਛੇ ਬਹਿ ਕੇ ਭੱਜ ਗਏ।
ਠੀਕ ਹੈ।
ਹਾਂਜੀ।